ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਤੁਹਾਡਾ ਸਵਾਗਤ ਕਰਦੀ ਹਾਂ। ਸੋ ਵਲੌਗ ਦੀ ਸਟਾਰਟਿੰਗ ਮੈਂ ਕਰੀ ਸੀਗੀ ਜੀ ਸੰਡੇ ਦੇ। ਪਿਛਲੇ ਸਾਲ ਵੀ ਵੀਡੀਓ ਬਣਾਈ ਸੀ ਕਿ ਮਤੀ ਦਾਸ ਨਗਰ ਸਾਡੇ ਆਉਂਦੇ ਹੁੰਦੇ ਆ ਉਗਰਾਹੀ ਇਕੱਠੇ ਕਰਨ, ਤੇ ਇਹਨਾਂ ਦੀ ਬਹੁਤ ਸੋਹਣੀ ਸੇਵਾ, ਨਿਸ਼ਕਾਮ ਸੇਵਾ ਹੀ ਆ। ਸਵੇਰ ਸ਼ਾਮ ਮਰੀਜ਼ਾਂ ਦੇ ਲਈ ਲੰਗਰ ਚੱਲਦਾ ਤੇ ਬਠਿੰਡੇ ਦੇ ਵਿੱਚ ਤਕਰੀਬਨ ਜਿੰਨੇ ਹਸਪੀਟਲ ਹੈ, ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਇਹ ਮਰੀਜ਼ਾਂ ਨੂੰ ਤੇ ਮਰੀਜ਼ਾਂ ਦੇ ਨਾਲ ਜਿੰਨੇ ਵੀ ਕਿਸੇ ਨੇ ਲੰਗਰ ਲੈਣਾ, ਉਹਨਾਂ ਨੂੰ ਲੰਗਰ ਵਰਤਾ ਕੇ ਆਉਂਦੇ ਆ। ਹਰ ਇੱਕ ਹਸਪੀਟਲ ਦੇ ਵਿੱਚ ਜਾਂਦੇ ਆ ਤੇ ਉੱਥੇ ਜਾ ਕੇ ਲੰਗਰ ਵਰਤਾਉਂਦੇ ਆ। ਸਿਵਲ ਹਸਪੀਟਲ ਦੇ ਵਿੱਚ ਤਾਂ ਬਿਲਕੁਲ ਹੀ ਮਤਲਬ ਦਿਨ ਰਾਤ ਹਰ ਟਾਈਮ ਲੰਗਰ ਚੱਲਦਾ। ਤਾਂ ਆਪਾਂ ਵੀ ਪਰਮਾਤਮਾ ਨੇ ਇਸ ਵਾਰ ਸੋਹਣਾ ਝਾੜ ਦਿੱਤਾ ਤਾਂ ਦਾਨ ਕਰਿਆ, ਪਿਛਲੇ ਸਾਲ ਵੀ ਕਰਿਆ ਸੀ। ਵਾਹਿਗੁਰੂ ਸੱਚੇ ਪਾਤਸ਼ਾਹ ਕਮਾਈਆਂ ਦੇ ਵਿੱਚ ਬਰਕਤਾਂ ਪਾਵੇ, ਹਨਾ। ਤਾਂ ਦਾਨ ਦਿੰਦੇ ਰਹੀਏ ਤੇ ਇਹੋ ਜਿਹੇ ਦਾਨ ਦਿੱਤੇ ਕਦੇ ਨਹੀਂ ਦੁਖਦੇ, ਜਿਹੜੇ ਕਿਸੇ ਦੇ ਕੰਮ ਆਉਂਦੇ ਆ, ਜਿਹੜੇ ਕਿਸੇ ਦੇ ਦੁੱਖ ਦੇ ਵਿੱਚ ਵਰਤੇ ਜਾਂਦੇ ਆ, ਕਿਸੇ ਦੀਆਂ ਖੁਸ਼ੀਆਂ ਦੇ ਵਿੱਚ ਵਰਤੇ ਜਾਂਦੇ ਆ। ਕਿਸੇ ਦੇ ਬੱਚਾ ਹੁੰਦਾ, ਹਨਾ, ਕੋਈ ਐਕਸੀਡੈਂਟ ਹੁੰਦਾ, ਕੋਈ ਪੇਸ਼ੈਂਟ ਆ, ਤਾਂ ਇਹੋ ਜਿਹੇ ਦਾਨ ਕੋਈ ਦੁਖਦੇ ਨਹੀਂ ਹੈਗੇ। ਨੈਕਸਟ ਇਹ ਕਲਿੱਪ ਹੈਗੀ ਹੈ ਜੀ ਮੰਡੇ ਦੀ ਮਾਰਨਿੰਗ। ਮੈਂ ਕਰ ਰਹੀ ਹਾਂ ਮਹਿਰੀਨ ਨੂੰ ਰੈਡੀ ਤੇ ਇਹ ਵਲੌਗ ਦੀ ਸ਼ੁਰੂਆਤ ਕਰੀ ਸੀ ਅਮਰੀਨ ਨੇ। ਤਾਂ ਆਪਾਂ ਬੱਚਿਆਂ ਨੂੰ ਰੈਡੀ ਕਰ ਦਈਏ, ਉਸ ਤੋਂ ਬਾਅਦ ਤੁਹਾਡੇ ਨਾਲ ਅੱਗੇ ਵਲੌਗ ਕੰਟੀਨਿਊ ਕਰਦੇ ਹਾਂ।
ਓਏ, ਓਏ, ਮੈਂ ਮਾਰੂ।
ਕੁੱਤਾ ਮੈਂ ਤੈਨੂੰ।
ਕੁੱਟੂਗੀ।
ਕੁੱਟੀ ਤੈਨੂੰ।
ਬੁੱਕਸ ਸਿੱਟੀਆਂ ਮੈਂ ਦੀਦੀਆਂ।
ਕਿਵੇਂ ਖਿਲਾਰਤੀਆਂ।
ਦੀਦੀਆਂ ਨੇ ਮਹਿਰੀਨ ਨੇ ਤੈਨੂੰ।
ਮਹਿਰੀਨ, ਅੱਜ ਸਾਰਾ ਕੁਝ ਲੈ ਜਾਈਂ। ਕੁਝ ਭੁੱਲ ਨਾ ਜਾਈਂ ਕਿਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਵਲੌਗ ਦੀ ਸ਼ੁਰੂਆਤ ਅੱਜ ਅਮਰੀਨ ਕਰ ਗਈ ਸੀ, ਮੈਨੂੰ ਵੀ ਲੱਗਿਆ ਮੈਂ ਚਲੋ ਆਪਾਂ ਵਲੌਗ ਕੰਟੀਨਿਊ ਕਰ ਲਈਏ। ਜਿਹੜਾ ਹੁਣ ਟਾਈਮ ਹੈ 7:30 ਵੱਜ ਗਏ ਤੇ ਮੈਂ ਖੇਤ ਵਾਲਿਆਂ ਦੀ ਰੋਟੀ ਬਣਾ ਰਹੀ ਹਾਂ। ਨਾਲੇ ਤਾਂ ਆਪਾਂ ਰੋਟੀ ਬਣਾਉਣੇ, ਨਾਲੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਕੱਲ ਮਹਿਰੀਨ ਛੁੱਟੀ ਸੀ, ਸੰਡੇ ਸੀ, ਜਦੋਂ ਮੈਂ ਰੋਟੀ ਬਣਾਉਂਦੀ ਸੀ ਨਾ, ਮੇਰੇ ਕੋਲੇ ਖੜੀ ਰਹੀ, ਖੜੀ ਰਹੀ। ਮੈਂ ਵੀ ਤੂੰ ਇੱਥੇ ਗਰਮੀ 'ਚ ਖੜੀ ਕੀ ਕਰਦੀ ਐ? ਕਹਿੰਦੀ, ਮੰਮਾ, ਮੈਂ ਤੁਹਾਨੂੰ ਦੇਖਦੀ ਹਾਂ ਵੀ ਤੁਸੀਂ ਇੰਨੇ ਰੋਟੀਆਂ ਕਿਵੇਂ ਬਣਾਈ ਜਾਂਦੇ ਹੋ। ਪਤਾ ਕੰਮ ਨਹੀਂ ਹਨਾ ਵੀ ਕੰਮ ਕਰਨੇ ਪੈਂਦੇ ਆ, ਥੱਕ ਵੀ ਜਾਈਦਾ, ਅੱਕ ਵੀ ਜਾਈਦਾ, ਪਰ ਕਰਨੇ ਪੈਣੇ ਆ। ਜਿਹੜੇ ਕਰਨੇ ਪੈਣੇ ਉਹ ਤਾਂ ਕਰਨੇ ਪੈਣੇ ਆ। ਮੈਂ ਸਵੇਰੇ ਜਲਦੀ ਜਲਦੀ ਉੱਠ ਕੇ ਆਟਾ ਗੁੰਨ ਕੇ, ਦਾਲ ਬਣਾ ਕੇ, ਬੱਚਿਆਂ ਨੂੰ ਰੈਡੀ ਕਰਕੇ ਸਕੂਲ ਤੋਰਤਾ ਹਨਾ। ਹੁਣ 7:15 ਵਜੇ ਉਹਨਾਂ ਦੀ ਵੈਨ ਆ ਜਾਂਦੀ, ਉਸ ਤੋਂ ਬਾਅਦ ਚਾਹ ਪੀ ਕੇ ਤੇ ਦੁਬਾਰੇ ਰੋਟੀ ਲਾ ਕੇ। ਮੱਕੀ ਦੀ ਜਿਹੜੀ ਬੀਜ ਬਿਜਾਈ ਚੱਲੀ ਜਾਂਦੀ ਆ।
ਤੇ ਕੁਝ ਕੁ ਘਰਾਂ 'ਚ ਐਵੇਂ ਹੁੰਦਾ ਹੈ ਨਾ ਵੀ ਜਦੋਂ ਦਿਹਾੜੀਆਂ ਦਾ ਕੰਮ ਹੁੰਦਾ, ਲੇਬਰ ਦਾ, ਅਗਲਾ ਕਹਿੰਦਾ ਸਾਡੇ ਤਾਂ ਜੀ ਇੰਨੀ ਰੋਟੀ ਪੱਕਦੀ ਆ, ਸਾਡੇ ਐਂ ਪੱਕਦੀ ਆ। ਸਾਡੇ ਮੰਮੀ ਕਹਿੰਦੇ ਹੁੰਦੇ ਨੇ, ਕਹਿੰਦੇ ਆਪਣੇ ਤਾਂ ਸਦਾ ਹੀ ਇੰਨੀਆਂ ਰੋਟੀਆਂ ਪੱਕਦੀਆਂ। ਹਾਂ, ਕਿਉਂਕਿ ਲੇਬਰ ਦਾ ਕੰਮ ਆ ਤੇ ਰੋਟੀ ਟੁੱਕ ਬਹੁਤ ਬਣਦਾ। ਕਰਮਾਂ ਵਾਲੇ ਘਰ ਨੇ ਚਲੋ ਜੀ ਜਿੱਥੇ ਰੋਟੀਆਂ ਬਣਦੀਆਂ ਨੇ। ਮੰਮੀ ਕਹਿੰਦੇ ਮੈਨੂੰ ਤਾਂ ਚਾਅ ਚੜ੍ਹ ਜਾਂਦਾ ਸੀ ਜਦੋਂ ਮੈਂ ਆਟਾ ਪਕਾਉਂਦੀ, ਰੋਟੀਆਂ ਬਣਾਉਂਦੀ ਹਨਾ, ਤੇ ਸਾਡੇ ਵਰਗੀਆਂ ਰੋਟੀਆਂ ਬਣਾ ਕੇ ਥੱਕ ਜਾਂਦੀਆਂ ਨੇ। ਹਾਏ ਥੱਕ ਗਈਆਂ, ਇੰਨਾ ਕੰਮ ਕਰਤਾ, ਥੱਕ ਗਏ। ਪਤਾ ਨਹੀਂ ਜੀ ਖਾਦ ਖੁਰਾਕਾਂ ਦਾ ਫਰਕ ਪੈ ਗਿਆ, ਕੀ ਹਿਸਾਬ ਕਿਤਾਬ ਹੈ। ਹੁਣ ਤਾਂ ਪਹਿਲਾਂ ਹੀ ਥਕੇਵਾਂ ਚੜ੍ਹ ਜਾਂਦਾ। ਤਿੰਨ ਚਾਰ, ਤਿੰਨ ਚਾਰ ਬੰਦੇ ਤਾਂ ਹਰ ਰੋਜ਼ ਰੋਟੀ ਵਾਲੇ ਸਾਡੇ ਹੁੰਦੇ ਹੀ ਆ। ਹਾਂ, ਕੱਲ੍ਹ ਵੀ ਮੀਂਹ ਸੀਗਾ, ਕਿੱਥੇ ਕਿੱਥੇ ਮੀਂਹ ਸੀ ਕੱਲ੍ਹ ਜ਼ਰੂਰ ਦੱਸਿਓ। ਕਿਤੇ ਤਾਂ ਗੜੇ ਵੀ ਸੀ, ਬਠਿੰਡੇ ਜੈ ਸਿੰਘ ਵਾਲੇ ਦਾ ਕੰਨੀ ਗੜੇ ਸੀਗੇ, ਮੈਂ ਵੀਡੀਓਜ਼ ਦੇਖੀਆਂ ਸੀ, ਦੀਦੀ ਨੂੰ ਫੋਨ ਕੀਤਾ ਤਾਂ ਗੜੇ ਸੀਗੇ ਹਨਾ। ਤੇ ਅੱਜ ਤੁਹਾਨੂੰ ਮੈਂ ਦਿਖਾਉਂਗੀ ਸੂਟ, ਵੀਡੀਓ ਦੇ ਵਿੱਚ ਬਣੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਨਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨਾਲ ਹੀ ਮੈਂ ਹੁਣ ਵੀਡੀਓ ਸ਼ੁਰੂ ਕਰ ਰਹੀ ਹਾਂ ਜਿਵੇਂ ਕਿ ਫੁਲਕਾਰੀ ਦੀਆਂ ਬੇਸਿਕ ਸਟਿਚ, ਨੀਡਲ ਵਰਕ ਦੇ knot stitch, lazy daisy stitch, fish bone, leaf filling, back stitch, chain stitch, ਹਰ ਇੱਕ ਤਰ੍ਹਾਂ ਦਾ ਸਟਿਚ ਜਿਹੜੀ ਆਪਾਂ ਦੁਬਾਰੇ ਡਿਟੇਲ ਦੇ ਵਿੱਚ ਥੋੜ੍ਹੀ ਥੋੜ੍ਹੀ 2-2 4-4 ਮਿੰਟਾਂ ਦੀ ਇਕੱਲੇ ਇੱਕ ਇੱਕ ਸਟਿਚ ਦੀ ਹੈ ਨਾ ਵੀ ਵੀਡੀਓ ਜ਼ਰੂਰ ਬਣਾਵਾਂਗੇ, ਕਿਉਂਕਿ ਕਾਫੀ ਸਾਰੀਆਂ ਭੈਣਾਂ ਜਿਹੜੀਆਂ ਮੇਰੇ WhatsApp ਦੇ ਉੱਤੇ ਮੈਸੇਜ ਕਰ ਰਹੀਆਂ ਸੀਗੀਆਂ। ਤੇ ਇੱਕ ਕੱਲ੍ਹ ਦੀਦੀ ਦਾ ਫੋਨ ਆਇਆ ਸੀ, ਮੈਂ ਉਹਨਾਂ ਨੂੰ ਪਹਿਲਾਂ ਦੋ ਫੁਲਕਾਰੀਆਂ ਵੀ ਭੇਜੀਆਂ ਨੇ ਬਣਾ ਕੇ ਹਨਾ, ਇੱਕ ਫੁਲਕਾਰੀ ਉਹਨਾਂ ਦੀ ਬਣ ਰਹੀ ਆ। ਮੇਰੇ ਕੋਲੇ ਫੁਲਕਾਰੀ ਵਾਲੀਆਂ ਕੁੜੀਆਂ ਬਹੁਤ ਘੱਟ ਹੈ ਜੀ ਹੁਣ ਦੁਬਾਰਾ। ਪਲੀਜ਼ ਜਿਹੜਾ ਕੋਈ ਫੁਲਕਾਰੀ ਦਾ ਵਰਕ ਜਾਣਦਾ ਤੇ ਨੇੜੇ ਦਾ ਹੋਵੇ, ਜਿਵੇਂ ਤਲਵੰਡੀ ਦੇ ਏਰੀਏ ਦਾ, ਬਠਿੰਡੇ ਦੇ ਏਰੀਏ ਦਾ, ਨੇੜੇ ਦਾ ਹੋਣ, ਤਾਂ ਮੇਰੇ ਨਾਲ ਕੰਟੈਕਟ ਜ਼ਰੂਰ ਕਰਿਓ, ਕਿਉਂਕਿ ਫੁਲਕਾਰੀਆਂ ਦਾ ਕੰਮ ਮੇਰੇ ਕੋਲੇ ਕਾਫੀ ਸਾਰਾ ਪਿਆ ਹੋਇਆ। ਦੋ ਤਿੰਨ ਫੁਲਕਾਰੀਆਂ ਆਪਣੇ ਕੋਲੇ ਆਰਡਰ ਦੇ ਵਿੱਚ ਹੈਗੀਆਂ ਨੇ। ਤਾਂ ਉਹ ਦੀਦੀ ਮੈਨੂੰ ਕਹਿੰਦੇ ਵੀ ਹਰਮਨ ਮੈਂ ਫੁਲਕਾਰੀ ਬਣਾਉਣੀ ਆ, ਪਰ ਮੇਰੇ ਤੋਂ ਉਨੀ ਸਫਾਈ ਨਹੀਂ ਆ ਰਹੀ ਜਿੰਨੀ ਸਫਾਈ ਦੇ ਨਾਲ ਤੂੰ ਫੁਲਕਾਰੀਆਂ ਬਣਾ ਕੇ ਭੇਜੀਆਂ ਸੀ। ਤਾਂ ਮੈਂ ਇੱਕ ਰਫ ਜਿਹਾ ਕੱਪੜਾ ਲੈ ਕੇ ਹੱਥ ਦੇ ਨਾਲ ਡਰਾ ਕਰਕੇ ਦੀਦੀ ਨੂੰ ਫੁਲਕਾਰੀ ਬਣਾਉਣ ਬਾਰੇ ਦੱਸਿਆ ਡਿਟੇਲ 'ਚ। ਫਿਰ ਭੈਣ ਨੇ ਉਸੇ ਤਰੀਕੇ ਦੇ ਨਾਲ ਇੱਕ ਪੱਤੀ ਬਣਾਈ, ਬਣਾ ਕੇ ਮੈਨੂੰ ਵੀਡੀਓ ਭੇਜੀ, ਕਹਿੰਦੀ ਹਰਮਨ ਹੁਣ ਸਹੀ ਆ। ਤਾਂ ਖੁਸ਼ੀ ਹੁੰਦੀ ਹੈ ਜੀ ਜੇਕਰ ਅਸੀਂ ਕੋਈ ਕੰਮ ਜਾਣਦੇ ਹਾਂ, ਅਸੀਂ ਉਹ ਕੰਮ ਕਿਸੇ ਨੂੰ ਦੱਸ ਸਕਦੇ ਹਾਂ, ਕਿਸੇ ਦੇ ਕੰਮ ਦੇ ਵਿੱਚ ਹੈਲਪ ਕਰ ਸਕਦੇ ਹਾਂ ਹਨਾ, ਤਾਂ ਇਸ ਤੋਂ ਵਧੀਆ ਗੱਲ ਹੋਰ ਕੋਈ ਨਹੀਂ ਹੁੰਦੀ। ਤਾਂ ਮੈਂ ਦੁਬਾਰਾ ਤੋਂ ਵੀਡੀਓ ਜ਼ਰੂਰ ਬਣਾਉਂਗੀ ਤੇ ਉਹ ਵੀਡੀਓ ਤੁਸੀਂ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਤਾਂ ਕਿ ਮੈਂ ਸਟਿਚਿੰਗ ਦੇ ਨਾਲ ਰਿਲੇਟਡ ਹੋਰ ਵੀਡੀਓਜ਼ ਬਣਾ ਸਕਾਂ। ਕਿਉਂਕਿ ਪਹਿਲਾਂ ਜਿਵੇਂ ਸਰਦੀ ਦਾ ਸੀਜ਼ਨ ਸੀ ਤੇ ਸਾਡੇ ਪ੍ਰੋਗਰਾਮ ਵੀ ਬਹੁਤ ਜ਼ਿਆਦਾ ਸੀ, ਮੇਰੇ ਤੋਂ ਉਸ ਤਰ੍ਹਾਂ ਦੀਆਂ ਵੀਡੀਓ ਕੰਟੀਨਿਊ ਨਹੀਂ ਕਰੀਆਂ ਗਈਆਂ। ਹੁਣ ਦਿਨ ਵੀ ਵੱਡੇ ਹੋ ਗਏ ਗਰਮੀ ਦੀ ਕਰਕੇ, ਤੇ ਵੱਡੇ ਦਿਨਾਂ ਦੇ ਵਿੱਚ ਆਪਾਂ ਵੀਡੀਓਜ਼ ਬਣਾ ਸਕਦੇ ਹਾਂ।
ਤਾਂ ਮੈਂ ਉਹ ਵੀਡੀਓ ਜ਼ਰੂਰ ਬਣਾਉਂਗੀ। ਇਹ ਨਾ ਹੋਵੇ ਵੀ ਤੁਸੀਂ ਬਲੌਗ ਦੇਖੋ ਤੇ ਉਹ ਵੀਡੀਓਜ਼ ਵੇਖੋ ਹੀ ਨਾ, ਤਾਂ ਉਹ ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਚਲੋ ਠੀਕ ਹੈ ਜੀ, ਆਪਾਂ ਰੋਟੀਆਂ ਬਣਾ ਲਈਏ, ਉਸ ਤੋਂ ਬਾਅਦ ਮੈਂ ਬਲੌਗ ਕੰਟੀਨਿਊ ਕਰੂੰਗੀ। ਤੇ ਜਿਹੜੇ ਆਪਾਂ ਸੂਟ ਰੈਡੀ ਕੀਤੇ ਨੇ ਬਾਟਮ ਵਰਕ ਕਰਕੇ, ਇੱਕ ਸੂਟ ਬਣਿਆ ਹੋਇਆ ਤੇ ਦੋ ਬਾਟਮਸ ਦੇ ਵਰਕ ਕੀਤਾ ਹੋਇਆ, ਮੈਂ ਤੁਹਾਨੂੰ ਉਹ ਦਿਖਾਉਂਗੀ, ਠੀਕ ਹੈ। ਚਲੋ ਠੀਕ ਹੈ, ਹੁਣ ਆਪਾਂ ਰੋਟੀਆਂ ਰੈਡੀ ਕਰ ਦਈਏ, ਇਹ ਨਾ ਹੋਵੇ ਵੀ ਬਲੌਗ ਬਣਾਉਂਦੇ ਰਹੀਏ ਤੇ ਖੇਤ ਵਾਲੇ ਲੇਟ ਹੋ ਜਾਣ। ਹਾਂਜੀ, ਜਿਵੇਂ ਮੈਂ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਸਾਰੇ ਪਸ਼ੂ ਬਿਮਾਰ ਹੋ ਗਏ ਨਾ, ਸਾਰੇ ਪਸ਼ੂ ਰਿਕਵਰ ਹੋ ਗਏ ਸੀਗੇ ਆਪਣੇ, ਤੇ ਇੱਕ ਗਾਂ ਜਿਹੜੀ ਰਿਕਵਰੀ ਨਹੀਂ ਕਰ ਸਕੀ, ਉਹਦੀ ਡੈਥ ਹੋ ਗਈ ਸੀਗੀ ਸੰਡੇ ਨੂੰ ਸ਼ਾਮ ਨੂੰ। ਤਾਂ ਮੰਡੇ ਮਾਰਨਿੰਗ ਉਹ ਚਕਾਈ ਹੈ ਨਾ। ਦੇਖੋ, ਇੱਕ ਨੁਕਸਾਨ, ਇੱਕ ਉੱਤੋਂ ਆਪਾਂ ਪੈਸੇ ਦਿੱਤੇ ਉਹਨਾਂ ਨੂੰ ਜਿਹੜੇ ਚੱਕ ਕੇ ਲੈ ਕੇ ਜਾਂਦੇ ਆ ਨਾ, ਬਗਾਰੀ ਕਹਿ ਦਿੰਦੇ ਆ, ਤਾਂ ਪੈਸੇ ਲੈਂਦੇ ਆ ਜੀ ਪਸ਼ੂ ਦੇ, 1500 ਰੁਪਇਆ ਲੈ ਕੇ ਗਏ। ਤਾਂ ਮਨ ਵੀ ਦੁਖਿਆ, ਕਿਉਂਕਿ ਪਸ਼ੂ ਘਰੋਂ ਜਾਣਾ ਬੰਦਿਆਂ ਜਿੰਨਾ ਕੰਮ ਹੀ ਹੁੰਦਾ ਇਹਨਾਂ ਦਾ ਵੀ, ਹੈ ਨਾ, ਬੰਦਿਆਂ ਜਿੰਨਾ ਮੋਹ ਪੈ ਜਾਂਦਾ। ਤਾਂ ਅਸੀਂ ਗੁਰਪ੍ਰੀਤ ਨਾਲ ਗੱਲਾਂ ਕਰੀ ਜਾਂਦੇ ਸੀਗੇ, ਗੁਰਪ੍ਰੀਤ ਮੈਨੂੰ ਕਹਿੰਦੇ ਇਹ ਵੀ ਬਲੀ ਦਿੰਦੇ ਆ, ਕਹਿੰਦੇ ਇਸ ਕੰਮ ਦੇ ਲਈ ਵੀ ਸਾਡਾ ਰੁਜ਼ਗਾਰ ਚੱਲਦਾ ਰਹੇ। ਇਹਨਾਂ ਦਾ ਕਹਿੰਦਾ ਇਹ ਰੁਜ਼ਗਾਰ ਹੈ, ਆਪਣਾ ਰੁਜ਼ਗਾਰ ਹੈ ਪਸ਼ੂਆਂ ਦੀ ਦੇਖਭਾਲ ਕਰਨਾ, ਹੈ ਨਾ, ਆਪਦੇ ਕੰਮ ਕਰਨੇ, ਤਾਂ ਇਹਨਾਂ ਦਾ ਵੀ ਇਹ ਰੁਜ਼ਗਾਰ ਆ। ਤੇ ਛੋਟੇ ਪਸ਼ੂ ਦਾ 500 ਰੁਪਈਆ, ਵੱਡੇ ਦਾ 1500, 1000, ਕੋਈ ਗਰੀਬ ਲੱਗੇ ਇਹਨਾਂ ਨੂੰ ਕਈ ਵਾਰੀ ਘੱਟ ਵੀ ਕਰ ਲੈਂਦੇ ਹੁੰਦੇ ਆ। ਤੇ ਉਸ ਤੋਂ ਬਾਅਦ ਦਿਨੇ ਦੁਖੀ ਜੇ ਮਨ ਨਾਲ ਫਿਰ ਅਮਰੀਨ ਹੋਰਾਂ ਦਾ ਸੂਟ ਰੈਡੀ ਕਰਨ ਲੱਗ ਗਈ ਸੀਗੀ ਮੈਂ। ਇਹ ਅਮਰੀਨ ਦਾ ਸੂਟ ਆ ਤੇ ਇਹ ਵਾਲੀ ਵੀਡੀਓ ਆਪਾਂ ਡਿਟੇਲ ਦੇ ਵਿੱਚ ਕੱਲ ਪਾਈ ਸੀ, ਮੈਂ ਪਹਿਲਾਂ ਕੱਲ ਹੀ ਵੀਡੀਓ ਪਾਈ ਸੀਗੀ। ਤੇ ਉਸ ਤੋਂ ਬਾਅਦ ਦਾ ਅੱਜ ਆਪਾਂ ਬਲੌਗ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਜਿਹੜੀ ਵੀਡੀਓ ਬਣਾਉਣੀ ਆ ਜਾਂ ਬਲੌਗ ਪਾਉਣੇ ਆ ਵਧੀਆ ਲੱਗਦੇ ਹੋਣਗੇ। ਜੇਕਰ ਵਧੀਆ ਲੱਗਦੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਸਾਥ ਦਿਓ, ਵੱਧ ਤੋਂ ਵੱਧ ਸਪੋਰਟ ਕਰੋ, ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ।
ਕਿੰਨਾ ਘੈਂਟ ਬਣਿਆ।
ਫੇਰ ਉਹ ਮੇਰੇ ਨਾਲ ਕੰਮ ਕਰਾ ਰਹੀ ਹੈ, ਠੀਕ ਹੈ। ਤੇਰੇ ਸੂਟ ਦੇ ਵਿੱਚ ਵੀ ਉਹਨੇ ਬਹੁਤ ਹੈਲਪ ਕੀਤੀ ਆ।
ਉਹ ਕਿਵੇਂ?
ਪੁੱਛ ਲਾ ਉਹਨੂੰ। ਧਾਗੇ ਭਾਲ ਕੇ ਦਿੱਤੇ, ਰੀਲਾਂ ਭਾਲ ਕੇ ਦਿੱਤੀਆਂ।
ਉਹ ਕਿਵੇਂ? ਜੀ।
ਹੈ?
ਜੇ ਚਾਰੀ ਵੱਡੀ ਪੈ ਗਈ ਆ ਆਪਣੀਆਂ, ਤਾਂ ਹੋਰ ਵੱਡੀ ਬਾਤ ਆਵੇ, ਵੱਡੀ ਪਾ ਦੂੰਗੀ।
ਨਾ। ਜਮਾ ਨਿੱਕਾ ਨਿੱਕਾ ਦਾ ਹੈਗਾ ਅਮਰੀਨ ਨੂੰ, ਐਦੂੰ ਤਾਂ ਭੈੜਾ ਵੀ ਲੱਗੂਗਾ। ਥੋੜੀ ਗੰਢ ਹੋਰ ਵੱਡੀ ਬਣਾ ਕੇ ਦੇਖ ਲਈ, ਜਿੱਥੇ ਦੋ ਤਿੰਨ ਵਾਰੀ ਸੂਈ ਕੱਢੀ ਉੱਥੇ ਚਾਰ ਵਾਰੀ ਕੱਢ ਦੂੰ। ਮੈਂ ਰਹੀ ਬਾਹਲਾ ਹੱਥ ਜਿਹਾ ਵੀ ਨਾ ਹਲਾ।
ਇੱਕ ਤਿੰਨ ਵਾਰੀ ਪਾਈ ਹੈ, ਇੱਕ ਤੇ ਦੋ ਵਾਰੀ ਪਾਈ ਹੈ, ਇੱਕ ਤੇ ਇੱਕ ਵਾਰੀ ਪਾਈ ਹੈ ਸਾਰੇ। ਹਾਂਜੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਮੈਂ ਤੁਹਾਨੂੰ ਅੱਜ ਸੂਟ ਸ਼ੋਅ ਕਰੂੰਗੀ, ਮੈਂ ਤੁਹਾਨੂੰ ਇਹ ਸੂਟ ਸ਼ੋਅ ਕਰ ਰਹੀ ਹਾਂ। ਇਹ ਸੂਟ ਹੈਗਾ ਨੈਚੁਰਲ ਕਰੇਪ ਦਾ ਤੇ ਜਿਹੜੇ ਇਹਦਾ ਕੰਮ ਕੀਤਾ ਗਿਆ, ਕੰਮ ਇੰਨਾ ਸਾਫ਼ ਹੈ, ਇੰਨਾ ਜ਼ਿਆਦਾ ਸਾਫ਼ ਹੈ। ਸਾਰਾ ਕੰਮ ਜਿਹੜਾ ਸਿੰਗਲ ਟਾਂਕੇ ਦਾ ਹਨਾ, ਸਾਰਾ ਸਿੰਗਲ ਟਾਂਕੇ ਦਾ ਤੇ ਬਹੁਤ ਜ਼ਿਆਦਾ ਬਰੀਕ ਆਊਟਲਾਈਨਿੰਗ ਕੀਤੀ ਗਈ ਹੈ, ਜਰੀ ਦਾ ਤੇ ਥ੍ਰੈਡ ਦਾ ਵਰਕ ਆ। ਵੀਡੀਓ ਦੇ ਵਿੱਚ ਸ਼ਾਇਦ ਇਹ ਕਲਰ ਲਾਈਟ ਸ਼ੋ ਹੋ ਰਿਹਾ, ਇਹ ਨਾ ਅਲਵੈਂਡਰ ਕਲਰ ਦਾ ਵਰਕ ਆ। ਅਲਵੈਂਡਰ ਕਲਰ ਦਾ ਵਰਕ ਇਸ ਲਈ ਹੈ ਕਿਉਂਕਿ ਉਹ ਭੈਣ ਸੂਟ ਦੇ ਨਾਲ ਮੈਚਿੰਗ ਆਪਾਂ ਨੂੰ ਦੁਪੱਟਾ ਦੇ ਗਏ ਸੀਗੇ, ਉਹ ਦੁਪੱਟੇ ਦੇ ਉੱਤੇ ਨਾ ਪੱਟੀ ਲੱਗੀ ਹੋਈ ਆ ਅਲਵੈਂਡਰ ਕਲਰ ਦੀ। ਤਾਂ ਇਸ ਤਰ੍ਹਾਂ ਦਾ ਕੰਮ ਜਿਹੜੀਆਂ ਇਹਦੀਆਂ ਸਲੀਵਸ ਦੇ ਉੱਤੇ ਕੀਤਾ ਗਿਆ, ਕੰਮ ਬਹੁਤ ਸਾਫ਼ ਹੈ ਜੀ। ਆ ਇਹਦੀ ਦੂਸਰੀ ਬਾਂਹ ਆ ਗਈ। ਹਰ ਇੱਕ ਕੰਮ ਬੜੇ ਸੋਹਣੇ ਤਰੀਕੇ ਦੇ ਨਾਲ ਕੀਤਾ ਜਾਂਦਾ। ਮਿਹਨਤ ਆਪਦੀ ਹਨਾ, ਵੀ ਕਿਸੇ ਵੀ ਟਾਈਮ ਵਿਹਲੇ ਨਹੀਂ ਬੈਠਦੇ, ਹਰ ਟਾਈਮ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਰਹਿੰਦੇ ਆ। ਤਾਂ ਪਰਮਾਤਮਾ ਕੰਮ ਨੂੰ, ਮਿਹਨਤ ਨੂੰ ਫਲ ਜ਼ਰੂਰ ਲਾਊਗਾ ਇੱਕ ਦਿਨ। ਸੋ ਜਿਵੇਂ ਜਿਵੇਂ ਸੂਟ ਬਣਦੇ ਆ ਤੁਹਾਡੇ ਅੱਗੇ ਸ਼ੋਅ ਜ਼ਰੂਰ ਕਰਦੇ ਆ। ਇਸੇ ਉਮੀਦ ਦੇ ਨਾਲ ਮੈਂ ਵੀਡੀਓ ਬਣਾਉਣੀ ਹੁੰਨੀ ਆ ਕਿ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋਗੇ, ਵੱਧ ਤੋਂ ਵੱਧ ਆਰਡਰ ਦਿਓਗੇ, ਵੱਧ ਤੋਂ ਵੱਧ ਸਾਥ ਦਿਓਗੇ। ਤੇ ਕੰਮ ਚੈੱਕ ਕਰੋ ਹਨਾ, ਕੰਮ ਕਿੰਨਾ ਸਾਫ਼ ਆ। ਹਾਂਜੀ, ਇਹ ਸ਼ਰਟ ਦੀ ਫਰੰਟ ਹੈ। ਪਹਿਲਾਂ ਮੈਂ ਤੁਹਾਨੂੰ ਬਾਹਾਂ ਦਿਖਾਈਆਂ ਸੀ। ਜਿਹੜਾ ਇਹ ਵਾਲਾ ਕੰਮ ਕੀਤਾ ਗਿਆ ਇਹਦੀ ਫਰੰਟ ਦੇ ਉੱਤੇ ਲੰਮੇ ਪੈਨਲ ਉੱਪਰ ਨੂੰ ਜਾ ਰਹੇ ਨੇ, ਠੀਕ ਹੈ। ਵਿਚਕਾਰ ਛੋਟੀ ਬੂਟੀ ਆ ਤੇ ਦੋ ਵੱਡੇ ਫਲਾਰ ਬਣੇ ਹੋਏ ਆ। ਜਿਹੜੇ ਵੱਡੇ ਫਲਾਰ ਆ ਉਹ ਕੈਰੇ ਟਾਂਕੇ ਨਾਲ ਵਰਕ ਕੀਤਾ ਗਿਆ। ਮੈਂ ਨੇੜੇ ਕੈਮਰਾ ਬਿਲਕੁਲ ਨੇੜੇ ਕਰਕੇ ਦਿਖਾ ਰਹੀ ਹਾਂ। ਤਾਂ ਆਹ ਵਾਲੇ ਇਸ ਤਰੀਕੇ ਨਾਲ ਦੋ ਲੰਮੇ ਪੈਨਲ ਜਾ ਰਹੇ ਆ, ਬਰੀਕ ਬੂਟੀ ਸਾਰੇ ਦੇ ਵਿੱਚ ਬਰੀਕ ਬੂਟੀ ਪਾਈ ਗਈ ਆ ਤੇ ਜਰੀ ਦਾ ਕੰਮ ਆ, ਸਾਰਾ ਹੀ ਜਰੀ ਦਾ ਕੰਮ ਆ ਟੋਟਲੀ। ਜੇਕਰ ਤੁਹਾਨੂੰ ਇਹ ਕੰਮ ਵਧੀਆ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਆਰਡਰ ਦਿਓ। ਇਹ ਸੂਟ ਵਿਦਆਊਟ ਦੁਪੱਟਾ 3000 ਰੁਪਏ ਦੇ ਵਿੱਚ ਰੈਡੀ ਹੋਇਆ। ਨੈਚੁਰਲ ਕਰੇਪ ਦਾ ਸੂਟ ਆ, ਸਾਰਾ ਜਿਹੜਾ ਵਰਕ ਆ ਜਰੀ ਦੇ ਨਾਲ ਕੀਤਾ ਗਿਆ ਤੇ ਜ਼ੀਰੋ ਟਾਂਕੇ ਦਾ, ਠੀਕ ਹੈ। ਕੋਈ ਹੋਰ ਡਿਟੇਲ ਹੋਵੇ ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਹਾਂਜੀ, ਨੈਕਸਟ ਇਹ ਸੂਟ ਹੈ, ਪ੍ਰਿੰਟਡ ਸੂਟ ਹੈ। ਇਹ ਵੀ ਕੋਈ ਭੈਣ ਦੇ ਕੇ ਗਏ ਸੀ ਆਪਾਂ ਨੂੰ ਬਾਟਮ ਦੇ ਉੱਤੇ ਵਰਕ ਕਰਨ ਦੇ ਲਈ। ਜਿਸ ਤਰੀਕੇ ਦਾ ਇਹਦਾ ਪ੍ਰਿੰਟ ਸੀਗਾ, ਆਪਾਂ ਕੋਸ਼ਿਸ਼ ਕੀਤੀ ਕਿ ਆਪਾਂ ਬਾਟਮ ਦੇ ਉੱਤੇ ਉਸੇ ਤਰੀਕੇ ਦਾ ਵਰਕ ਕਰ ਸਕੀਏ। ਇਹ ਵੀ ਵਰਕ ਬਹੁਤ ਜ਼ਿਆਦਾ ਸਫਾਈ ਦੇ ਨਾਲ ਹੋਇਆ ਤੇ ਬਟਰਫਲਾਈ ਜਿਵੇਂ ਪ੍ਰਿੰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਫਲਾਵਰਸ ਬਣੇ ਹੋਏ ਆ, ਉਸੇ ਤਰੀਕੇ ਨਾਲ ਆਪਾਂ ਫਲਾਵਰਸ ਤੇ ਬਟਰਫਲਾਈ ਬਣਾਈਆਂ ਨੇ ਤੇ ਸੇਮ ਹੀ ਥ੍ਰੈਡ ਲਾਇਆ ਜੋ ਸ਼ਰਟ ਦੇ ਵਿੱਚ ਸੀ, ਹਨਾ। ਤਾਂ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ। ਜਿਹੜਾ ਇਹਦਾ ਬਾਟਮ ਦਾ ਆਪਾਂ ਪ੍ਰਾਈਸ ਲਿਆ ਭੈਣ ਤੋਂ ਦੋ ਸਲਵਾਰਾਂ ਦਾ ਆਪਾਂ 350 ਰੁਪਇਆ ਲਿਆ। ਦੂਸਰੀ ਸਲਵਾਰ ਵੀ ਮੈਂ ਤੁਹਾਨੂੰ ਦਿਖਾਉਣੀ ਆ। ਤੇ ਇਹ ਹੱਥ ਵਾਲੀ ਮਸ਼ੀਨ ਦੇ ਨਾਲ ਕੰਮ ਕੀਤਾ ਹੋਇਆ, ਕੰਪਿਊਟਰ ਵਾਲੀ ਮਸ਼ੀਨ ਦਾ ਕੰਮ ਨਹੀਂ ਹੈਗਾ ਜੀ। ਵਰਕ ਦੇ ਅਕੋਰਡਿੰਗ ਜਿਹੜਾ ਰੇਟ ਹੈ ਘੱਟ ਜਾਂਦਾ, ਵੱਧ ਜਾਂਦਾ, ਹਨਾ। ਤਾਂ ਜਿੰਨਾ ਕੁ ਵਰਕ ਸੀ ਆਪਾਂ ਜੈਨੂਅਨ ਜੇ ਪ੍ਰਾਈਸ ਰੱਖੇ ਹੋਏ ਆ, ਕੋਈ ਬਹੁਤੀ ਜ਼ਿਆਦਾ ਲੁੱਟ ਨਹੀਂ ਹੈਗੀ। ਹਾਂ, ਮਿਹਨਤ ਆਪਦੀ ਜੀ, ਆਪਦੀ ਮਿਹਨਤ ਆਪਾਂ ਕਰ ਰਹੇ ਹਾਂ ਤੇ ਆਪਦੀ ਮਿਹਨਤ ਦਾ ਮੁੱਲ ਹੀ ਲੈ ਰਹੇ ਹਾਂ। ਜੇਕਰ ਤੁਹਾਨੂੰ ਕੰਮ ਵਧੀਆ ਲੱਗਦਾ ਤਾਂ ਪਲੀਜ਼ ਵੱਧ ਤੋਂ ਵੱਧ ਸਾਥ ਜ਼ਰੂਰ ਦਿਓ। ਹਾਂਜੀ, ਨੈਕਸਟ ਇੱਕ ਹੋਰ ਪ੍ਰਿੰਟਡ ਸੂਟ, ਇਹ ਵਾਲਾ ਦੇਖੋ ਤੁਸੀਂ, ਚੈੱਕ ਕਰੋ ਹਨਾ ਵੀ ਆਹ ਵਾਲੇ ਇਸਦੇ ਫਲਾਵਰ ਸੀਗੇ, ਛੋਟੇ ਛੋਟੇ ਫਲਾਵਰ ਸੀ, ਤਾਂ ਆਹ ਵਾਲੀ ਇਹਦੇ ਨਾਲ ਬਾਟਮ ਸੀ। ਆਪਾਂ ਸੇਮ ਕਲਰ ਯੂਜ਼ ਕਰਕੇ ਤੇ ਸੇਮ ਜਿਹੜੇ ਫਲਾਵਰ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਛੋਟੇ ਛੋਟੇ ਫਲਾਵਰਸ ਦਾ ਜਿਵੇਂ ਬੰਚਸ ਸੀਗੇ, ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਵੀ ਬੰਚਸ ਬਣਾਏ ਨੇ ਤੇ ਬਹੁਤ ਸੋਹਣਾ ਵਰਕ ਕੀਤਾ, ਨਾਲ ਦੀ ਮੈਚਿੰਗ ਜਿਹੜੇ ਨੇ ਫਲਾਵਰ ਬਣਾਏ ਆ। ਸੇਮ ਵਰਕ ਚੀਜ਼ ਉਹੀ ਆ ਜੀ, ਰੇਟ ਵੀ ਉਹੀ ਆ, 350 ਰੁਪਏ ਦੇ ਵਿੱਚ ਆਪਾਂ ਦੋ ਸਲਵਾਰਾਂ ਕੀਤੀਆਂ ਨੇ। ਸਟ੍ਰੇਟ ਸਲਵਾਰ ਦੇ ਅਕੋਰਡਿੰਗ ਵਰਕ ਕੀਤਾ ਤੇ ਜਿਹੜੀ ਸਲਵਾਰ ਦੀ ਮੂਰੀ ਦਾ ਵਰਕ ਆ ਉਹ 16 ਇੰਚ ਆ, 8 8.5 ਇੰਚ ਮੂਰੀ ਹੈ, ਰੈਡੀ ਰਹੂਗੀ। ਤੁਸੀਂ ਇਸ ਤਰ੍ਹਾਂ ਦੇ ਕੰਮ ਕਰਵਾਉਣ ਦੇ ਲਈ ਸਾਨੂੰ ਮੈਸੇਜ ਕਰ ਸਕਦੇ ਹੋ। ਤਾਂ ਇਹ ਵਾਲਾ ਕੰਮ ਵੀ ਹੱਥ ਵਾਲੀ ਮਸ਼ੀਨ ਨਾਲ ਕੀਤਾ ਗਿਆ, ਕੰਪਿਊਟਰ ਵਾਲੀ ਮਸ਼ੀਨ ਤੇ ਕੰਮ ਨਹੀਂ ਕੀਤਾ ਗਿਆ। ਕੰਪਿਊਟਰ ਵਾਲੀ ਮਸ਼ੀਨ ਤੇ ਉੱਪਰ ਵੀ ਅਸੀਂ ਕੰਮ ਕਰਦੇ ਹਾਂ, ਜੇਕਰ ਕਿਸੇ ਨੇ ਕਰਵਾਉਣਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ। ਕਿਵੇਂ ਦੇ ਲੱਗੇ ਸੂਟ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਉਮੀਦ ਕਰਦੀ ਹਾਂ ਕਿ ਵੀਡੀਓ ਵਧੀਆ ਲੱਗੀ। ਕਾਫੀ ਵਾਰੀ ਤਾਂ ਨਾ ਇਦਾਂ ਹੁੰਦਾ ਵੀ ਸੂਟ ਬਣੇ ਹੁੰਦੇ ਆ, ਵੀਡੀਓਜ਼ ਨਹੀਂ ਬਣਾਈਆਂ ਜਾਂਦੀਆਂ, ਕੋਈ ਲੈਣ ਅਗਲਾ ਆ ਹੀ ਜਾਂਦਾ ਜਿਹਦੇ ਸੂਟ ਹੁੰਦੇ ਆ ਹਨਾ, ਕਿਉਂਕਿ ਜੋਰਾਵਰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ, ਇੱਕ ਕੰਮ ਬਹੁਤ ਜ਼ਿਆਦਾ ਹੁੰਦਾ ਤੇ ਵੀਡੀਓਜ਼ ਨਹੀਂ ਬਣਦੀਆਂ। ਅੱਜ ਮੈਂ ਕਾਫੀ ਟਾਈਮ ਬਾਅਦ ਵੀਡੀਓ ਬਣਾਈ ਆ ਸੂਟਾਂ ਦੀ। ਤੇ ਆਹ ਵਾਲਾ ਸੂਟ ਵੀ ਬਹੁਤ ਸੋਹਣਾ। ਇਹ ਸੂਟ ਕੁਦਰਤੀ ਭੈਣ